ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube channel ਵਿੱਚ। ਅੱਜ ਆਪਾਂ ਤੁਹਾਡੇ ਲਈ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ, ਇਹਦੇ ਬਾਰੇ ਤੁਸੀਂ ਕਹੋਗੇ ਇਹ ਵੀ ਕੋਈ ਵੀਡੀਓ ਬਣਾਈ ਆ, ਪਰ ਮੈਂ ਖੁਦ ਦਾ ਆਪਣਾ Weapon ਲਾਇਸੈਂਸ ਰੀਨਿਊ ਕਰਾਉਣਾ ਸੀਗਾ। ਇੱਕ ਤਾਂ ਮੈਨੂੰ ਉਹਦਾ ਸਮਾਂ ਲੰਘ ਗਿਆ, ਯਾਦ ਭੁੱਲ ਗਿਆ। ਲੇਟ ਫੀਸ ਜਿਹੜੀ ਤਿੰਨ ਹਜ਼ਾਰ ਰੁਪਈਆ ਮੈਨੂੰ ਪੈ ਗਈ। ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਮੈਨੂੰ ਮੁੜ ਕੇ ਇਹ ਵੀ ਪੁੱਛਣਾ ਪਿਆ ਵੀ ਲਾਇਸੈਂਸ ਰੀਨਿਊ ਕਰਾਉਣ ਵਾਸਤੇ ਕਿਹੜੇ ਕਿਹੜੇ ਡਾਕੂਮੈਂਟਸ ਨਾਲ ਲੱਗਦੇ ਨੇ, ਉਹ ਪੁੱਛਣਾ ਪਿਆ। ਤੇ ਮੈਂ ਚਾਹੁੰਦਾ ਵੀ ਮੈਂ ਇਸ ਵੀਡੀਓ ਰਾਹੀਂ ਆਪ ਸਭ ਨੂੰ ਇਹ ਦੱਸ ਦੇਵਾਂ, ਤਾਂ ਕਿ ਜੋ ਵੀ ਵੀਡੀਓ ਦੇਖੇ ਉਹਨੂੰ ਪਤਾ ਲੱਗ ਜਾਵੇ ਵੀ ਕੋਈ ਵੀ ਆਪਾਂ ਲਾਇਸੈਂਸ ਰੀਨਿਊ ਕਰਾਉਣਾ, Arms ਲਾਇਸੈਂਸ, ਤੇ ਉਹਦੇ ਵਾਸਤੇ ਕਿਹੜੇ ਕਿਹੜੇ ਡਾਕੂਮੈਂਟਸ ਨਾਲ ਲੱਗਦੇ ਨੇ। ਦੋਸਤੋ, ਇੱਕ ਤਾਂ ਅੱਜ ਕੱਲ੍ਹ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਸਹੂਲਤ ਦਿੱਤੀ ਗਈ ਆ। ਆਨਲਾਈਨ ਪੰਜਾਬ ਸਰਕਾਰ ਦੀ ਵੈਬਸਾਈਟ ਤੇ ਜਾ ਕੇ ਆਪਾਂ ਜਿਹੜਾ ਹੈਗਾ ਫਾਰਮ ਰੀਨਿਊ ਦਾ ਡਾਊਨਲੋਡ ਕਰ ਲੈਂਦੇ ਆ। ਫਾਰਮ ਡਾਊਨਲੋਡ ਕਰਕੇ ਫਿਰ ਆਪਾਂ ਉਹਨੂੰ ਚੰਗੀ ਤਰ੍ਹਾਂ ਪੜ੍ਹਦੇ ਹਾਂ। ਪੜ੍ਹ ਕੇ ਕੀ ਕੀ ਉਹਦੇ ਨਾਲ ਕਿਹੜੇ ਕਿਹੜੇ ਡਾਕੂਮੈਂਟਸ ਲੱਗਣੇ ਆ, ਉਹ ਆਪਾਂ ਤਿਆਰ ਕਰਦੇ ਹਾਂ। ਤੋ ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਵੀ Arms ਲਾਇਸੈਂਸ ਰੀਨਿਊ ਕਰਾਉਣ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਫਾਰਮ ਡਾਊਨਲੋਡ ਕਰਦੇ ਆ, ਉਹਨੂੰ ਚੰਗੀ ਤਰ੍ਹਾਂ ਭਰੋ, ਆਪ ਭਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੇ ਮੇਰੇ ਵੀਰ ਭੈਣ ਨਹੀਂ ਭਰਾ ਨਹੀਂ ਭਰ ਸਕਦੇ, ਉਹ ਕਿਸੇ ਕੋਲ ਭਰਾ ਸਕਦੇ ਨੇ। ਕੋਈ ਬਹੁਤੀ ਮੁਸ਼ਕਲ ਨਹੀਂ ਹੈਗੀ ਉਹਦੇ ਵਿੱਚ ਭਰਨ ਦੇ ਵਿੱਚ। ਨਾਮ, ਐਡਰੈਸ ਤੇ ਲਾਇਸੈਂਸ ਨੰਬਰ, ਕਿੱਥੋਂ ਬਣਿਆ, ਸਾਰਾ ਕੁਝ ਇਹ ਆਪਾਂ ਵਿੱਚ ਉਹਦੇ ਦੇਣਾ ਹੁੰਦਾ। ਨੰਬਰ ਇੱਕ ਤੇ ਆਪਾਂ ਨੂੰ ਇਹਦੇ ਵਾਸਤੇ ਸਭ ਤੋਂ ਪਹਿਲਾਂ ਸਰਕਾਰੀ ਹਸਪਤਾਲ ਵਿੱਚੋਂ ਡੋਪ ਟੈਸਟ ਜਿਹੜਾ ਹੁੰਦਾ, ਵੀ ਬੰਦਾ ਕੋਈ ਉਹੋ ਜਿਹਾ ਨਸ਼ਾ ਤਾਂ ਨਹੀਂ ਕਰਦਾ, ਜਿੱਦਾਂ ਕਿ ਅੱਜ ਕੱਲ੍ਹ ਗੰਭੀਰ ਨਸ਼ੇ ਜਿਹੜੇ ਹੈਗੇ ਆ, ਉਹਨਾਂ ਦੀ ਕਾਫੀ ਪ੍ਰੋਬਲਮ ਹੈਗੀ ਆ।
ਡੋਪ ਟੈਸਟ ਕਰਾਉਣ ਵਾਸਤੇ ਆਪਾਂ ਸਰਕਾਰੀ ਹਸਪਤਾਲ, ਕੋਈ ਜਿਹੜਾ ਤੁਹਾਡਾ ਨੇੜੇ ਦਾ ਜ਼ਿਲ੍ਹੇ ਦਾ ਹਸਪਤਾਲ ਹੈਗਾ, ਉੱਥੋਂ ਆਪਾਂ ਇੱਕ ਆਪਣੀ ਪਰਚੀ ਕਟਾਉਂਦੇ ਹਾਂ। ਪਰ ਯੂਰਿਨ ਸੈਂਪਲ ਜਿਹੜਾ ਆਪਣਾ ਉਹ ਲਿਆ ਜਾਂਦਾ ਅਤੇ ਆਪਾਂ ਨੂੰ ਜਿਹੜੀ ਉਸੇ ਦਿਨ ਹੀ ਰਿਪੋਰਟ ਮਿਲ ਜਾਂਦੀ ਆ। ਉਸ ਤੋਂ ਬਾਅਦ ਆਪਾਂ ਕਿਸੇ M B S, M B B S, M D doctor ਕੋਲ ਆਪਣਾ ਮੈਡੀਕਲ ਕਰਾਉਣਾ ਹੁੰਦਾ। ਮੈਡੀਕਲ ਦਾ ਜਿਹੜਾ ਫਾਰਮ ਆ, ਉਹ ਵੀ ਜਦੋਂ ਆਪਾਂ ਫਾਰਮ ਡਾਊਨਲੋਡ ਸਾਰਾ ਕਰਦੇ ਹਾਂ, ਉਹਦੇ ਵਿੱਚ ਹੀ ਹੁੰਦਾ। ਸਵੈ ਘੋਸ਼ਣਾ ਵੀ ਉਹਦੇ ਵਿੱਚ ਹੀ ਹੁੰਦਾ। ਆਪਾਂ ਦਸਤਖਤ ਹੀ ਕਰਨੇ ਹੁੰਦੇ ਆ ਆਪਣੇ, ਅਤੇ ਜਿਹੜਾ ਮੈਡੀਕਲ ਆ ਉਹ ਡਾਕਟਰ ਤੋਂ, ਡਿਗਰੀ ਹੋਲਡਰ ਡਾਕਟਰ ਤੋਂ ਕਰਾਇਆ ਜਾਂਦਾ। ਉਸ ਤੋਂ ਬਾਅਦ ਆਪਣਾ ਜਿਹੜੀਆਂ ਹੈਗੀਆਂ ਫਾਰਮ ਦੇ ਉੱਤੇ ਦੋ ਫੋਟੋਜ਼ ਜਿਹੜੀਆਂ, ਤਿੰਨ ਫੋਟੋ, ਹਾਂ ਤਿੰਨ ਫੋਟੋਜ਼ ਜਿਹੜੀਆਂ ਲੱਗਦੀਆਂ, ਉਹ ਕਾਲਮ ਉੱਥੇ ਬਣੇ ਹੋਏ ਆ। ਤੀਜੀ ਫੋਟੋ ਜਿਹੜੀ ਆ ਉਹ ਜਿਹੜਾ ਮੈਡੀਕਲ ਹੁੰਦਾ ਆਪਣਾ ਉਸ ਫਾਰਮ 'ਤੇ ਲੱਗਦੀ ਆ, ਦੋ ਦੂਜੇ ਫਾਰਮ 'ਤੇ ਲੱਗਦੀਆਂ। ਉਸ ਤੋਂ ਬਾਅਦ ਆਪਾਂ ਆਧਾਰ ਕਾਰਡ ਦੀ ਇੱਕ ਕਾਪੀ ਜਿਹੜੀ ਨਾਲ ਅਟੈਚ ਕਰਨੀ ਹੁੰਦੀ ਆ, ਫੋਟੋ ਸਟੇਟ, ਆਪਣਾ ਪੈਨ ਕਾਰਡ ਜਿਹੜਾ ਉਹਦੀ ਫੋਟੋ ਸਟੇਟ ਆਪਾਂ ਨਾਲ ਲਾਉਣੀ ਆ। ਫਿਰ ਅੱਗੇ ਆਪਾਂ ਜਿਹੜਾ ਹੈਗਾ ਵਾ ਜਿਸ ਜਗ੍ਹਾ ਦੇ ਉੱਤੇ ਤੁਸੀਂ ਘਰ ਦੇ ਵਿੱਚ ਉਸ ਜੇ ਆਪਣੇ ਉਸ ਅਸਲੇ ਨੂੰ ਘਰ ਵਿੱਚ ਜਿੱਥੇ ਤੁਸੀਂ ਸੇਫ ਬਣਾਇਆ ਉੱਥੇ ਰੱਖਦੇ ਆ, ਉਹਦੀ ਇੱਕ ਫੋਟੋ ਕਲਿੱਕ ਕਰਕੇ ਉਹਨੂੰ ਕਲਰ ਜਾਂ black and white photo stat ਉਹਦੀ ਕੱਢ ਕੇ ਉਹ ਤੁਸੀਂ ਨਾਲ ਲਾਉਣੀ ਹੁੰਦੀ ਆ। ਇਹ ਜਿਹੜੇ ਦਸਤਾਵੇਜ਼ ਡਾਕੂਮੈਂਟਸ ਜਿਹੜੇ ਨਾਲ ਲੱਗਦੇ ਆ, ਨੰਬਰ ਇੱਕ 'ਤੇ ਡੋਪ ਟੈਸਟ, ਨੰਬਰ ਦੋ 'ਤੇ ਮੈਡੀਕਲ, ਨੰਬਰ ਤਿੰਨ 'ਤੇ ਆਧਾਰ ਕਾਰਡ ਦੀ ਫੋਟੋ ਸਟੇਟ, ਨੰਬਰ ਚਾਰ 'ਤੇ ਪੈਨ ਕਾਰਡ ਦੀ ਫੋਟੋ ਸਟੇਟ। ਅੱਗੇ ਨੰਬਰ ਪੰਜ 'ਤੇ ਜਿਹੜਾ ਤੁਸੀਂ ਸੇਫ ਜਿੱਥੇ ਕੋਈ ਆਪਦੇ ਘਰ ਵਿੱਚ ਸੇਫ ਬਣਾਇਆ, ਅਲਮਾਰੀ ਬਣਾਇਆ ਬਣਾਈ ਹੈਗੀ ਹੈ, ਜਿੱਥੇ ਤੁਸੀਂ ਆਪਣਾ ਅਸਲਾ ਰੱਖਦੇ ਆ, ਉਹਦੀ ਇੱਕ ਫੋਟੋ ਵਿੱਚ ਅਸਲਾ ਰੱਖ ਕੇ ਉਹਦੀ ਇੱਕ ਫੋਟੋ ਖਿੱਚ ਕੇ ਤੁਸੀਂ ਨਾਲ ਲਾਉਣੀ ਹੁੰਦੀ ਆ। ਹੁਣ ਇਹਦੇ ਵਿੱਚ ਜਿਹੜਾ ਸਾਰੇ ਲੇਟ ਫੀਸ ਪਾ ਕੇ ਜਿਹੜਾ ਹੈਗਾ ਵਾ ਚੁਹੱਤਰ ਸੌ ਪਝੱਤਰ ਰੁਪਈਏ ਜਿਹੜੇ ਉਹ ਲੱਗਦੇ ਆ। ਜਿਹੜੀ ਲੇਟ ਫੀਸ ਉਹਦੀ ਤਿੰਨ ਹਜ਼ਾਰ ਰੁਪਈਆ ਵਾ। ਜਿਸ ਮਹੀਨੇ ਆਪਣਾ ਫਰਜ਼ ਕਰ ਲਓ ਆਪਣਾ ਆ ਮਾਰਚ ਦਾ ਮਹੀਨਾ, ਮਾਰਚ ਮਹੀਨੇ ਦੇ ਵਿੱਚ ਆਪਣਾ ਲਾਇਸੈਂਸ ਐਕਸਪਾਇਰ ਹੋ ਰਿਹਾ। ਮਾਰਚ ਤੋਂ ਬਾਅਦ ਆਪਾਂ ਨੂੰ ਇੱਕ ਮਹੀਨਾ ਹੋਰ ਮੋਹਲਤ ਦਿੰਦੇ ਆ। ਉਸ ਅਗਲੇ ਮਹੀਨੇ ਮਾਰਚ ਤੋਂ ਬਾਅਦ ਅਪ੍ਰੈਲ, ਅਪ੍ਰੈਲ ਦੇ ਵਿੱਚ ਵਿੱਚ ਆਪਾਂ ਜਿਹੜਾ ਉਹ ਆਪਣਾ ਲਾਇਸੈਂਸ ਨਿਕਲਦਿਆਂ ਇੱਕ ਮਹੀਨਾ ਅਪ੍ਰੈਲ ਦਾ ਹੋ ਗਿਆ। ਅਪ੍ਰੈਲ ਮਹੀਨਾ ਲੰਘਣ ਤੋਂ ਬਾਅਦ ਜਿਸ ਤਰੀਕ ਨੂੰ ਤੁਹਾਡਾ ਦਸ ਜਾਂ ਬਾਰਾਂ ਨੂੰ ਤੁਹਾਡਾ ਲਾਇਸੈਂਸ ਐਕਸਪਾਇਰ ਹੋ ਰਿਹਾ, ਉਸ ਉਹਨਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਤੁਸੀਂ ਇਹ ਜਮ੍ਹਾਂ ਕਰਾਉਣਾ ਹੁੰਦਾ। ਮੇਰੇ ਕਹਿਣ ਦਾ ਮਤਲਬ ਵੀ ਫਰਜ਼ ਕਰ ਲਓ ਮਾਰਚ ਦੇ ਵਿੱਚ ਤੁਹਾਡਾ ਲਾਇਸੈਂਸ ਐਕਸਪਾਇਰ ਹੋ ਗਿਆ, ਵੀ ਸਤਾਰਾਂ ਤਿੰਨ ਪੱਚੀ ਦੇ ਵਿੱਚ ਤੁਹਾਡਾ ਐਕਸਪਾਇਰ ਆ। ਤਿੰਨ ਤੋਂ ਬਾਅਦ ਚੌਥਾ ਮਹੀਨਾ ਆਪਾਂ ਨੂੰ ਮਿਲਣਾ ਵਿੱਚ, ਆਪਾਂ ਫੇਰ ਵੀ ਅੱਖਾਂ ਖੋਲ੍ਹਣੀਆਂ ਵੀ ਲੇਟ ਨਾ ਹੋ ਜਾਈਏ। ਚੌਥਾ ਮਹੀਨਾ ਨਿਕਲਣ ਤੋਂ ਬਾਅਦ ਫਰਜ਼ ਕਰ ਲਓ ਸਤਾਰਾਂ ਤੋਂ ਪਹਿਲੋਂ ਪਹਿਲੋਂ ਜਿਹੜਾ ਹੈਗਾ ਦੋ ਮਈ ਦੀ ਨੂੰ ਆਪਾਂ ਜਿਹੜਾ ਉਹਨੂੰ ਜਮ੍ਹਾਂ ਕਰਾਉਣਾ ਹੁੰਦਾ ਆਪਣੇ ਨੇੜੇ ਜਿਹੜੇ ਸੇਵਾ ਕੇਂਦਰ ਬਣੇ ਉੱਥੇ। ਤੋ ਇਹ ਜਿਹੜੀ ਛੋਟੀ ਜਿਹੀ ਵੀਡੀਓ ਹੈ ਤੇ ਆਮ ਹੀ ਨੌਲੇਜ ਵਾਸਤੇ, ਬਹੁਤ ਮੇਰੇ ਵੀਰਾਂ ਭੈਣਾਂ ਨੂੰ ਪਤਾ ਹੋਊਗਾ, ਭੈਣਾਂ ਭਰਾਵਾਂ ਨੂੰ, ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈ, ਇਹ ਵੀਡੀਓ ਖਾਸ ਉਹਨਾਂ ਕਰਕੇ ਹੈ ਬਣਾਈ ਹੈ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੇਟ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ। ਵੀਡੀਓ ਥੱਲੇ ਆਪਣੇ ਕਮੈਂਟਸ ਜ਼ਰੂਰ ਕੁਛ ਨਾ ਕੁਛ ਦਿਆ ਕਰੋ, ਇਹਦੇ ਨਾਲ ਪਤਾ ਲੱਗ ਜਾਂਦਾ। ਕਮੈਂਟਸ ਤੁਹਾਡੇ ਉਡੀਕਦੇ ਰਹਿੰਦੇ ਆ, ਉਹ ਜ਼ਰੂਰ ਦਿਆ ਕਰੋ। ਚੰਗੇ ਮਾੜੇ ਜੋ ਵੀ ਤੁਹਾਨੂੰ ਵੀਡੀਓ 'ਚ ਚੰਗਾ ਲੱਗਾ ਜਾਂ ਮਾੜਾ ਲੱਗਾ, ਉਹਦੇ ਬਾਰੇ ਥੋੜ੍ਹੀ ਮੈਨੂੰ ਸੇਧ ਦਿਆ ਕਰੋ ਤਾਂ ਕਿ ਵੀਡੀਓ ਦੇ ਵਿੱਚ ਹੋਰ ਵੀ ਸੁਧਾਰ ਕਰ ਸਕਾਂ। ਵੀਡੀਓ ਦੇਖਣ ਲਈ ਤੁਸੀਂ ਸਮਾਂ ਕੱਢਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਰੱਬ ਰਾਖਾ।